ਅੱਖਰ, ਸ਼ਬਦ ਤੇ ਵਿਚਾਰ ਨੂੰ ਮੁਹੱਬਤ ਕਰਨ ਵਾਲੇ ਦੋਸਤੋ, ਅੱਜ ਮੈਂ ਤੁਹਾਡੇ ਨਾਲ ਮਾਸਟਰ ਲਖਵਿੰਦਰ ਸਿੰਘ ਤੇ ਉਹਨਾਂ ਦੀ ਹਮਸਫਰ ਕੁਲਦੀਪ ਕੌਰ ਹੋਣਾਂ ਦੀ ਬੇਟੀ ਜਸਕੋਮਲ ਕੌਰ ਬਾਰੇ ਗੱਲ ਕਰਨ ਲੱਗਿਆ। ਮਾਸਟਰ ਲਖਵਿੰਦਰ ਤੇ ਉਹਨਾਂ ਦੇ ਮੈਡਮ ਕੁਲਦੀਪ ਪਿੰਡ ਫਿਲੌਂਦ ਕਲਾਂ ਤੋਂ ਨੇ। ਇਹ ਬੇਟੀ ਵੀ ਫਿਲੌਂਦ ਕਲਾਂ ਤੋਂ ਹੈ। ਗੱਲ ਇਹ ਹੈ ਕਿ ਜਸਕੋਮਲ ਨੇ ਛੋਟੀ ਉਮਰ ਦੇ ਵਿੱਚ ਵੱਡੀ ਗੱਲ ਕੀਤੀ ਹੈ। ਵੱਡੀ ਗੱਲ ਇਹ ਹੈ ਕਿ ਉਹਨੇ ਮੇਰੀਆਂ ਕਵਿਤਾਵਾਂ ਨਾਂ ਦੀ ਕਵਿਤਾ ਦੀ ਕਿਤਾਬ ਲਿਖੀ ਹੈ। ਇਸ ਕਿਤਾਬ ਦੇ ਵਿੱਚ ਬਾਈ ਕਵਿਤਾਵਾਂ ਨੇ ਔਰ ਇਹ ਕਵਿਤਾਵਾਂ ਇੱਕ ਬੱਚੇ ਵੱਲੋਂ ਬੱਚੇ ਦੀ ਭਾਸ਼ਾ ਦੇ ਵਿੱਚ, ਬੱਚੇ ਦੀ ਨਜ਼ਰ ਤੋਂ, ਬੱਚੇ ਦੇ ਦਿਮਾਗ ਨਾਲ, ਬੱਚੇ ਦੇ ਦਿਲ ਦੀ ਮਹਿਸੂਸੀਅਤ ਨਾਲ ਲਿਖੀਆਂ ਗਈਆਂ ਨੇ। ਇਹਨਾਂ ਕਵਿਤਾਵਾਂ ਦੇ ਵਿੱਚ ਤਿਤਲੀ ਉੱਡਦੀ ਹੈ, ਇਹਨਾਂ 'ਚ ਪਾਣੀ ਕਲ-ਕਲ ਕਰਕੇ ਵਹਿੰਦਾ ਹੈ, ਇਹਨਾਂ ਕਵਿਤਾਵਾਂ ਦੇ ਵਿੱਚ ਫੁੱਲ ਖਿੜਦੇ ਨੇ, ਇਹਨਾਂ ਦੇ ਵਿੱਚ ਮਾਂ ਬੋਲੀ ਜਿਹੜੀ ਉਹਨੇ ਆਪਣੀ ਮਾਂ ਤੋਂ ਲਈ ਹੈ ਉਹ ਸਾਨੂੰ ਬੋਲਦੇ ਹੋਏ ਸੁਣਾਈ ਦਿੰਦੀ ਹੈ। ਕਵਿਤਾਵਾਂ 'ਚ ਜਹਾਜ਼ ਉੱਡਦਾ ਹੈ ਔਰ ਇਹ ਕਵਿਤਾਵਾਂ 'ਚ ਬਿੱਲੀ ਹੈ ਜਿਹੜੀ ਮਿਆਉ ਮਿਆਉ ਕਰਦੀ ਹੈ, ਕਿਤੇ ਕਿਤੇ ਚੂਹੇ ਭੱਜੇ ਜਾਂਦੇ ਤੁਹਾਨੂੰ ਦਿਖਾਈ ਦਿੰਦੇ ਨੇ। ਸਭ ਤੋਂ ਆਖਰੀ ਕਵਿਤਾ ਜਿਹੜੀ ਇਸ ਕਿਤਾਬ ਦੀ ਹੈ, ਮਹਿੰਦੀ ਜਿਹਦਾ ਨਾਮ ਹੈ, ਉਸ ਕਵਿਤਾ ਦੇ ਵਿੱਚ ਜਦੋਂ ਛੋਟੀ ਜਿਹੀ ਬੇਟੀ ਇਹ ਜਸਕੋਮਲ ਕਹਿੰਦੀ ਹੈ ਕਿ ਮੈਂ ਹੱਥਾਂ ਦੇ ਉੱਤੇ ਮਹਿੰਦੀ ਲਾਉਂਦੀ ਹਾਂ, ਤਾਂ ਉਹ ਪੜ੍ਹਦੇ ਹੋਏ ਮੈਨੂੰ ਇੱਕ ਬਾਪ ਹੋਣ ਦੇ ਨਾਤੇ ਅਹਿਸਾਸ ਹੋਇਆ ਕਿ ਵੱਡੀ ਹੋ ਗਈ ਹੈ ਕੁੜੀ, ਹੱਥਾਂ 'ਤੇ ਮਹਿੰਦੀ ਲਾ ਰਹੀ ਹੈ, ਚਲੀ ਜਾਊਗੀ। ਲੇਕਿਨ ਜਿੰਨਾ ਚਿਰ ਉਹ ਆਪਣੇ ਮਾਂ-ਬਾਪ ਦੇ ਘਰ ਦੇ ਵਿੱਚ ਹੈ, ਉਹ ਕਵਿਤਾਵਾਂ ਲਿਖੂਗੀ, ਕਿਤਾਬਾਂ ਪੜ੍ਹੂਗੀ, ਕਹਾਣੀਆਂ ਪੜ੍ਹੂਗੀ ਔਰ ਵੱਡੀ ਹੋ ਕੇ ਹੋਰ ਵੱਡੀਆਂ ਕਵਿਤਾਵਾਂ ਲਿਖੂਗੀ। ਇਸ ਕਿਤਾਬ ਦੇ ਵਿੱਚ ਜਿਵੇਂ ਬਾਈ ਕਵਿਤਾਵਾਂ ਨੇ, ਅਗਲੀ ਕਿਤਾਬ ਦੇ ਵਿੱਚ ਉਹਦੇ ਇੱਕ ਸੌ ਬਾਈ ਕਵਿਤਾਵਾਂ ਹੋਣ, ਇਹ ਮੇਰੀ ਦੁਆ ਹੈ। ਬਹੁਤ ਸੋਹਣੀ ਉਹਨੇ ਕਵਿਤਾ ਲਿਖੀ ਹੈ। ਛੇਵੀਂ ਕਲਾਸ ਦੇ ਵਿੱਚ ਉਹ ਸੀਤਾ ਗ੍ਰਾਮਰ ਸਕੂਲ ਦੇ ਵਿੱਚ ਅੰਗਰੇਜ਼ੀ ਮਾਧਿਅਮ ਦੇ ਵਿੱਚ ਪੜ੍ਹਦੀ ਹੈ, ਲੇਕਿਨ ਉਹਨੇ ਪੰਜਾਬੀ ਦੇ ਵਿੱਚ ਕਵਿਤਾਵਾਂ ਲਿਖੀਆਂ ਨੇ। ਇਹ ਉਹਦੀ ਮਾਂ ਬੋਲੀ ਪ੍ਰਤੀ ਜਿਹੜੀ ਮੁਹੱਬਤ ਹੈ, ਉਹਨੇ ਜਿਹੜੀ ਮਾਂ ਬੋਲੀ ਪੰਜਾਬੀ ਆਪਣੀ ਮਾਂ ਤੋਂ ਲਈ ਹੈ, ਦੁੱਧ ਦੇ ਰਾਹੀਂ, ਉਹਦੇ ਖੂਨ ਦੇ ਰਾਹੀਂ, ਉਸ ਦਾ ਕਰਜ਼ ਉਤਾਰਿਆ ਉਹਨੇ ਇਹ ਕਵਿਤਾ ਦੀ ਕਿਤਾਬ ਲਿਖ ਕੇ। ਸੋ ਬਹੁਤ ਹੀ ਸਤਿਕਾਰਯੋਗ ਦੋਸਤੋ, ਮਾਸਟਰ ਲਖਵਿੰਦਰ ਸਿੰਘ ਜਿਹੜੇ ਆਪ ਬਹੁਤ ਵੱਡੇ ਤੇ ਬਹੁਤ ਅੱਛੇ ਸ਼ਾਇਰ ਨੇ, ਕਵੀ ਨੇ, ਇਹਨਾਂ ਦੀ ਕਵਿਤਾ ਦੀ ਕਿਤਾਬ ਮਿੱਟੀ ਦੇ ਪੁਤਲੇ ਪਿੱਛੇ ਜਿਹੇ ਛਪ ਕੇ ਆਈ ਸੀ। ਮੈਨੂੰ ਲੱਗਦਾ ਕਿ ਜਸਕੋਮਲ ਨੇ ਆਪਣੇ ਪਿਤਾ ਤੋਂ ਪਿਤਾ ਬੋਲੀ ਵੀ ਲਈ ਹੈ ਇਹਨਾਂ ਕਵਿਤਾਵਾਂ ਦੇ ਰੂਪ ਦੇ ਵਿੱਚ। ਜਿਹੜੀਆਂ ਕਵਿਤਾਵਾਂ ਮਾਸਟਰ ਲਖਵਿੰਦਰ ਨੇ ਮਿੱਟੀ ਦੇ ਪੁਤਲੇ ਕਿਤਾਬ ਵਿੱਚ ਲਿਖੀਆਂ ਸੀ, ਜਸਕੋਮਲ ਨੇ ਉਹਨਾਂ ਨੂੰ ਇਹ ਕਿਤਾਬ ਲਿਖ ਕੇ ਮੇਰੀਆਂ ਕਵਿਤਾਵਾਂ ਹੋਰ ਵੱਡਾ ਕੀਤਾ। ਮੈਂ ਇਸ ਕਿਤਾਬ ਦੇ ਵਿੱਚ ਕਵਿਤਾਵਾਂ ਨੇ ਜਿਹੜੀਆਂ, ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਬੇਟੀ ਜਸ।